ਜਥੇ ਵਿੱਚ ਰਹਿ ਕੇ ਸੇਵਾ ਸਿਮਰਨ ਕਰਨਾ। ਮਹਾਂਪੁਰਖਾਂ ਨੇ ਆਪ ਜੀ ਨੂੰ ਗੁਰਦੁਆਰੇ ਸਾਹਿਬ ਦਾ ਇਸ਼ਨਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼, ਸ੍ਰੀ ਜਪੁਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਅਤੇ ਕੀਰਤਨ ਆਰੰਭ ਕਰਵਾਉਣ ਦੀ ਸੇਵਾ ਸੌਂਪੀ। ਆਪ ਜੀ ਹਰ ਰੋਜ਼ ਪ੍ਰੇਮ ਨਾਲ ਰਾਤ ਦੇ 1 ਵਜੇ ਉੱਠਦੇ, ਇਸ਼ਨਾਨ ਕਰਕੇ ਸਵਾ ਪਹਿਰ ਨਾਮ ਸਿਮਰਨ ਵਿੱਚ ਲੀਨ ਰਹਿੰਦੇ। ਫਿਰ ਬਾਕੀ ਦੀ ਸਾਰੀ ਸੇਵਾ ਬੜੀ ਸੁਘੜਤਾ, ਸੁਚਮ, ਸੰਜਮ, ਭਰੋਸੇ ਤੇ ਸ਼ਰਧਾ ਪ੍ਰੇਮ ਨਾਲ ਨਿਭਾਉਂਦੇ ਰਹੇ। ਇਹ 1921 ਤੋਂ 1930 ਈਸਵੀ ਤੱਕ ਲਗਾਤਾਰ ਆਪ ਜੀ ਸੇਵਾ ਸਿਮਰਨ ਵਿੱਚ ਲੱਗੇ ਰਹੇ। ਇਸ ਸਾਰੇ ਸਮੇਂ ਵਿੱਚ ਖਾਲਸਾ ਜੀ ਨੇ ਸੰਤਾਂ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ 4 ਕਥਾ ਸੰਪੂਰਨ ਸੁਣੀਆਂ ਅਤੇ ਨਾਲ ਹੀ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ, ਕਬਿੱਤ ਸਵਈਏ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ, ਸ੍ਰੀ ਦਸਮ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਨਾਨਕ ਪ੍ਰਕਾਸ਼, ਸਾਰਾ ਗੁਰਪ੍ਰਤਾਪ ਸੂਰਜ ਗ੍ਰੰਥ, ਸ੍ਰੀ ਗੁਰੂ ਪੰਥ ਪ੍ਰਕਾਸ਼, ਸ੍ਰੀ ਗੁਰਬਿਲਾਸ ਪਾਤਸ਼ਾਹੀ 6ਵੀਂ ਤੇ 10ਵੀਂ ਅਤੇ ਹੋਰ ਪ੍ਰਮਾਣਿਕ ਗ੍ਰੰਥ ਅਰਥਾਂ ਸਹਿਤ ਉਚੇਚੇ ਗਹੁ ਤੇ ਪਿਆਰ ਦੇ ਨਾਲ ਪੜ੍ਹੇ। ਉਪਰੰਤ ਦੂਜੇ ਮੱਤਾਂ ਦੀ ਜਾਣਕਾਰੀ ਲਈ ਵਿਚਾਰ ਸਾਗਰ, ਯੋਗ ਵੇਦਾਂਤ, ਪੰਚਦਸੀ, ਮੋਕਸ਼ ਪੰਥ ਤੇ ਹੋਰ ਗ੍ਰੰਥਾਂ ਦੇ ਨਾਲ-ਨਾਲ ਗੁਰੂ ਇਤਿਹਾਸ ਦਾ ਖਾਸ ਤੌਰ ਤੇ ਅਧਿਐਨ ਕੀਤਾ। ਫਿਰ ਸੰਤ ਸੁੰਦਰ ਸਿੰਘ ਜੀ ਨੇ ਆਪ ਜੀ ਤੋਂ ਤਕਰੀਬਨ 1.25 ਲੱਖ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ, 36 ਲੱਖ ਮੂਲ ਮੰਤਰ ਦਾ ਜਾਪ ਤੇ ਵਾਹਿਗੁਰੂ ਮੰਤਰ ਦਾ ਸਿਮਰਨ ਕਰਵਾਇਆ। ਇੱਕ ਦਿਨ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਕਰਦਿਆਂ ਕੇਤੇ ਕਾਨ ਮਹੇਸ਼ ਦੀ ਪੰਕਤੀ ਪੜ੍ਹਦਿਆਂ ਮਨ ਵਿੱਚ ਖਿਆਲ ਆਇਆ ਕਿ ਇਹ ਕਿਸ ਤਰ੍ਹਾਂ ਹੈ। ਉਸ ਵੇਲੇ ਹਜ਼ਾਰਾਂ ਹੀ ਕ੍ਰਿਸ਼ਨ ਤੇ ਸ਼ਿਵ ਆਕਾਸ਼ ਵਿੱਚ ਦਿਸਣ ਲੱਗ ਪਏ। ਇਸ ਤਰ੍ਹਾਂ ਪੜ੍ਹਾਈ ਦੇ ਨਾਲ-ਨਾਲ ਅਭਿਆਸ ਕਰਨਾ ਵੀ ਜਾਰੀ ਰੱਖਿਆ। ਭਿੰਡਰਾਂ ਦੇ ਗੁਰਦੁਆਰੇ ਤੋਂ ਢਲਦੇ ਪਾਸੇ ਨੂੰ ਮੀਲ ਕੁ ਦੀ ਵਿੱਥ ਤੇ ਇੱਕ ਪਿੱਪਲ ਸੀ। ਉਸ ਹੇਠ ਬੈਠ ਕੇ ਜਦ ਆਪ ਸਿਮਰਨ ਕਰਨ ਲੱਗਦੇ ਤਾਂ ਵੇਦ ਸੁਨਹਿਰੀ ਅੱਖਰਾਂ ਵਿੱਚੋਂ ਫਿਲਮ ਦੀ ਤਰ੍ਹਾਂ ਆਪ ਦੇ ਅੱਗੋਂ ਲੰਘਣੇ ਸ਼ੁਰੂ ਹੋ ਜਾਂਦੇ। ਖਾਲਸਾ ਜੀ ਨੇ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਜੀ ਪਾਸ ਵੇਦਾਂ ਦੇ ਲੰਘਣ ਦੀ ਗੱਲ ਕੀਤੀ। ਉਹ ਕਹਿਣ ਲੱਗੇ, ਇਸ ਤਰ੍ਹਾਂ ਤਾਂ ਅਸੀਂ ਨਹੀਂ ਮੰਨਦੇ, ਤੁਸੀਂ ਕੱਲ੍ਹ ਨੂੰ ਕੋਈ ਸ਼ਲੋਕ ਲਿਖ ਕੇ ਲੈ ਆਇਓ। ਦੂਸਰੇ ਦਿਨ ਕਾਗਜ਼ ਪੈਨਸਲ ਲੈ ਕੇ ਗਏ। ਜਦੋਂ ਵੇਦ ਅੱਗੋਂ ਲੰਘਣ ਲੱਗੇ ਤਾਂ ਬ੍ਰਹਮ ਰਵੀ ਬ੍ਰਹਮ ਅਰਪਣ ਅਜੇ ਇਤਨਾ ਹੀ ਸ਼ਲੋਕ ਲਿਖਿਆ ਸੀ ਕਿ ਉਸ ਵੇਲੇ ਆਵਾਜ਼ ਆਈ, ਪੁਰਖਾ, ਕਿਸੇ ਨੂੰ ਦੱਸੀਦਾ ਨਹੀਂ ਹੁੰਦਾ। ਖਾਲਸਾ ਜੀ ਦੱਸਿਆ ਕਰਦੇ ਕਿ ਉਸ ਵੇਲੇ ਇਹ ਗੱਲ ਸੁਣ ਕੇ ਸਾਡੀਆਂ ਅੱਖਾਂ ਵਿੱਚ ਵੈਰਾਗ ਦਾ ਜਲ ਭਰ ਆਇਆ। ਜਦ ਸੰਤਾਂ ਨੂੰ ਆ ਕੇ ਸ਼ਲੋਕ ਲਿਖਿਆ ਦਿਖਾਇਆ ਤਾਂ ਸੰਤ ਜੀ ਬਹੁਤ ਖੁਸ਼ ਹੋਏ। ਖਾਲਸਾ ਜੀ ਨੇ ਕਿਹਾ, ਜੀ ਨਾਲ ਇਸ ਤਰ੍ਹਾਂ ਆਵਾਜ਼ ਵੀ ਆਈ ਸੀ ਕਿ ਕਿਸੇ ਨੂੰ ਦੱਸੀਦਾ ਨਹੀਂ ਹੁੰਦਾ। ਸੰਤ ਹੱਸ ਕੇ ਕਹਿੰਦੇ, ਠੀਕ ਹੈ, ਦੱਸਣਾ ਵੀ ਨਹੀਂ ਚਾਹੀਦਾ।
ਜੈਤੋ ਦੇ ਮੋਰਚੇ ਤੋਂ ਬਾਅਦ ਸੰਤ ਅਤਰ ਸਿੰਘ ਜੀ ਦੇ ਕਹਿਣ ਤੇ ਸ੍ਰੀ ਦਮਦਮਾ ਸਾਹਿਬ ਇੱਕ ਕਥਾ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਨੇ ਸੰਪੂਰਨ ਕੀਤੀ। ਇੱਕ ਦਿਨ ਸੰਤ ਬਾਬਾ ਅਤਰ ਸਿੰਘ ਜੀ ਤੇ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਆਪਸ ਵਿੱਚ ਆਤਮ ਵਿਚਾਰਾਂ ਕਰ ਰਹੇ ਸਨ ਕਿ ਖਾਲਸਾ ਜੀ ਵੀ ਜਾ ਕੇ ਪਾਸ ਬੈਠ ਗਏ। ਆਪ ਜੀ ਦੇ ਮਨ ਵਿੱਚ ਫੁਰਨਾ ਕੀਤਾ ਕਿ ਸੰਤ ਬਾਬਾ ਅਤਰ ਸਿੰਘ ਜੀ ਇਹ ਦੱਸਣ, ਮੈਨੂੰ ਦਸਮ ਪਾਤਸ਼ਾਹ ਜੀ ਦੇ ਦਰਸ਼ਨ ਕਦੋਂ ਹੋਣਗੇ? ਸੰਤ ਸੁੰਦਰ ਸਿੰਘ ਜੀ ਨੇ ਅੱਗੇ ਹੱਥ ਕਰਕੇ ਰੋਕਿਆ। ਸੰਤ ਬਾਬਾ ਅਤਰ ਸਿੰਘ ਜੀ ਹੱਸ ਪਏ, ਕਹਿੰਦੇ, ਪੁੱਛਣ ਦਿਓ ਜੋ ਪੁੱਛਦੇ ਹਨ। ਸੰਤ ਸੁੰਦਰ ਸਿੰਘ ਜੀ ਨੇ ਆਪ ਜੀ ਨੂੰ ਪਾਸੇ ਕਰਕੇ ਕਿਹਾ, ਮਹਾਂਪੁਰਖਾਂ ਦੀ ਪ੍ਰੀਖਿਆ ਨਹੀਂ ਲਈਦੀ। ਜੇ ਤੁਸੀਂ ਦਰਸ਼ਨ ਕਰਨੇ ਹਨ ਤਾਂ ਹਜ਼ੂਰ ਸਾਹਿਬ ਚਲੇ ਜਾਓ, ਉੱਥੇ ਤੁਹਾਨੂੰ ਦਰਸ਼ਨ ਹੋ ਜਾਣਗੇ। ਸੰਤ ਜੀ ਕਹਿੰਦੇ, ਉੱਥੇ ਜਾ ਕੇ ਸਾਨੂੰ ਦੂਜੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਿੱਟੇ ਬਸਤਰਾਂ ਵਿੱਚ ਦਰਸ਼ਨ ਹੋਏ। ਤੀਜੇ ਪਾਤਸ਼ਾਹ ਜੀ ਦੀ ਤਰ੍ਹਾਂ ਦੂਜੇ ਪਾਤਸ਼ਾਹ ਜੀ ਦਾ ਕੱਦ ਵੀ ਮਧਰਾ ਹੀ ਸੀ। ਸ੍ਰੀ ਦਮਦਮਾ ਸਾਹਿਬ ਬੁੰਗੇ ਵਿੱਚ ਕਥਾ ਦਾ ਭੋਗ ਪੈਣ ਤੋਂ ਸੰਤ ਸੁੰਦਰ ਸਿੰਘ ਜੀ ਤਾਂ ਸੰਤ ਬਾਬਾ ਅਤਰ ਸਿੰਘ ਜੀ ਨੂੰ ਫਤਿਹ ਬੁਲਾ ਕੇ ਪਹਿਲਾਂ ਤੁਰ ਪਏ। ਖਾਲਸਾ ਜੀ ਵੀ ਸੰਤ ਬਾਬਾ ਅਤਰ ਸਿੰਘ ਜੀ ਨੂੰ ਕੁਝ ਸਿੰਘਾਂ ਸਮੇਤ ਫਤਿਹ ਬੁਲਾਉਣ ਵਾਸਤੇ ਗਏ। ਸੰਤ ਅਤਰ ਸਿੰਘ ਜੀ ਨੇ ਭਵਿੱਖ ਦੀ ਗੱਲ ਜਾਣ ਕੇ ਖਾਲਸਾ ਜੀ ਨੂੰ ਕਿਹਾ, ਅਸੀਂ ਤਾਂ ਬਗੀਚਾ ਲਾ ਦਿੱਤਾ ਹੈ, ਹੁਣ ਪਾਣੀ ਤੁਸੀਂ ਪਾਉਣਾ ਹੈ। ਭਾਵ ਕਿ ਅਸੀਂ ਤਾਂ ਬੁੰਗਾ ਬਣਾ ਦਿੱਤਾ ਹੈ, ਸਿੰਘ ਰਹਿੰਦੇ ਹਨ, ਵਿੱਦਿਆ ਪੜ੍ਹਦੇ ਹਨ, ਹੁਣ ਤੁਸੀਂ ਇੱਥੇ ਵੀ ਕਥਾ ਦਾ ਪ੍ਰਵਾਹ ਚਲਾਈ ਰੱਖਣਾ ਹੈ ਤਾਂ ਕਿ ਸਿੰਘ ਇਸ ਤਰ੍ਹਾਂ ਹੀ ਵਿੱਦਿਆ ਪੜ੍ਹਦੇ ਰਹਿਣ। ਸੰਤ ਬਾਬਾ ਅਤਰ ਸਿੰਘ ਜੀ ਦੇ ਕਹੇ ਹੋਏ ਇਸ ਬਚਨ ਨੂੰ ਖਾਲਸਾ ਜੀ ਨੇ ਜ਼ਿੰਦਗੀ ਭਰ ਚੇਤੇ ਰੱਖਿਆ। ਕੋਈ ਨਾ ਕੋਈ ਸਿੰਘ ਉੱਥੇ ਕਥਾ ਕਰਨ ਵਾਸਤੇ ਭੇਜਦੇ ਹੀ ਰਹੇ। ਪਹਿਲਾਂ ਗਿਆਨੀ ਸੂਬਾ ਸਿੰਘ ਜੀ ਕਈ ਸਾਲ ਉੱਥੇ ਕਥਾ ਕਰਦੇ ਰਹੇ। ਫਿਰ ਸੰਤ ਗਿਆਨੀ ਮੋਹਨ ਸਿੰਘ ਜੀ ਵੀ ਉੱਥੇ ਕਥਾ ਕਰਨ ਵਾਸਤੇ ਭੇਜੇ ਸਨ। ਚਾਰੇ ਕਥਾ ਸੁਣਨ ਤੋਂ ਬਾਅਦ ਹੀ ਬੋਪਾ ਰਾਏ ਕਲਾਂ ਸੰਤ ਸੁੰਦਰ ਸਿੰਘ ਜੀ ਨੇ ਖਾਲਸਾ ਜੀ ਤੋਂ 40 ਦਿਨਾਂ ਵਿੱਚ ਕੋਲ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਪੂਰਨ ਕਥਾ ਸੁਣੀ। 5 ਘੰਟੇ ਸਵੇਰੇ ਕਥਾ ਕਰਦੇ ਅਤੇ 3 ਘੰਟੇ ਸ਼ਾਮ ਨੂੰ ਲੁਆਉਂਦੇ। ਸੰਤ ਸੁੰਦਰ ਸਿੰਘ ਜੀ ਨੇ ਉਸ ਵਕਤ ਸਿੰਘਾਂ ਨੂੰ ਬਚਨ ਕੀਤਾ, ਜੋ ਇਹ ਕਥਾ ਸੁਣ ਲਵੇਗਾ ਉਹ ਗਿਆਨੀ ਬਣ ਜਾਵੇਗਾ। ਚਾਰੇ ਕਥਾ ਸੰਪੂਰਨ ਕਰਕੇ ਫਿਰ ਆਪ ਜੀ ਸ੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਤੇ ਗਏ। ਉੱਥੇ ਗੋਦਾਵਰੀ ਦੇ ਪਾਣੀ ਵਿੱਚ ਖਲੋ ਕੇ ਭਜਨ ਸਿਮਰਨ ਕਰਦੇ ਰਹੇ। ਪੰਜੋਖਰੇ ਸਾਹਿਬ ਵਾਲਾ ਭਾਈ ਧਰਮ ਸਿੰਘ ਜੀ ਵੀ ਆਪ ਜੀ ਦੇ ਨਾਲ ਹੀ ਸੀ। ਰਸਤੇ ਵਿੱਚ ਵਾਪਸ ਆਉਂਦਿਆਂ ਇੱਕ ਡੇਰੇ ਵਿੱਚ ਭਗਵੇਂ ਕੱਪੜਿਆਂ ਵਾਲਾ ਸਾਧੂ ਮਿਲਿਆ, ਜੋ ਬਹੁਤ ਵਿਦਵਾਨ ਸੀ ਅਤੇ ਜੋਤਿਸ਼ ਵਿੱਦਿਆ ਦਾ ਵੀ ਚੰਗਾ ਜਾਣੂ ਸੀ। ਉਸ ਪਾਸ ਜਾ ਕੇ ਫਤਿਹ ਬੁਲਾਈ। ਖਾਲਸਾ ਜੀ ਦੀ ਉਮਰ ਅਜੇ ਨੌਜਵਾਨ ਹੀ ਸੀ। ਉਸ ਨੇ ਜੋਤਿਸ਼ ਦੇ ਹਿਸਾਬ ਨਾਲ ਸੰਤ ਜੀ ਦਾ ਚਿਹਰਾ ਵੇਖਦਿਆਂ ਸਾਰ ਹੀ ਉੱਠ ਕੇ ਬਹੁਤ ਸਤਿਕਾਰ ਕੀਤਾ। ਭਾਵੇਂ ਮੁਸਾਫਰੀ ਦੇ ਕਾਰਨ ਖਾਲਸਾ ਜੀ ਦੇ ਕੱਪੜੇ ਤੇ ਸਰੀਰ ਵੀ ਰਸਤੇ ਦੀ ਮਿੱਟੀ ਪੈਣ ਕਾਰਨ ਮੈਲੇ ਹੀ ਸਨ, ਫਿਰ ਵੀ ਉਸਨੇ ਬਹੁਤ ਪ੍ਰੇਮ ਕਰਕੇ ਆਪਣੇ ਆਸਣ ਤੇ ਬਿਠਾਇਆ।
ਜਲ ਪਾਣੀ ਛਕਣ ਤੋਂ ਬਾਅਦ ਗੁਰਮਤਿ ਸੰਬੰਧੀ ਬਚਨ ਬਿਲਾਸ ਚੱਲ ਪਏ। ਸੰਤ ਜੀ ਤੋਂ ਗੁਰਮਤਿ ਸੰਬੰਧੀ ਵਿਚਾਰਾਂ ਸੁਣ ਕੇ ਉਹ ਪ੍ਰਭਾਵਿਤ ਹੋ ਕੇ ਕਹਿਣ ਲੱਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਗੁਰਬਾਣੀ ਵਿੱਚ ਐਸੀਆਂ ਐਸੀਆਂ ਵਿਚਾਰਾਂ ਹਨ। ਫਿਰ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਕੁਝ ਦਿਨ ਮੇਰੇ ਪਾਸ ਰਹਿ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਰਥ ਸੁਣਾਓ। ਉਸ ਦਾ ਪ੍ਰੇਮ ਵੇਖ ਕੇ ਸੰਤ ਜੀ ਨਾ ਨਾ ਕਰ ਸਕੇ। ਕੁਝ ਦਿਨ ਉੱਥੇ ਰਹਿ ਕੇ ਸੰਤ ਜੀ ਨੇ ਉਸ ਨੂੰ ਸੁਖਮਨੀ ਸਾਹਿਬ ਜੀ ਦੀ ਸਾਰੀ ਕਥਾ ਸੁਣਾਈ ਤੇ ਆਪ ਉਸ ਪਾਸੋਂ ਜੋਤਿਸ਼ ਦੀ ਮੋਟੀ-ਮੋਟੀ ਵਿਚਾਰ ਵੀ ਜਾਣੀ। ਇੱਥੋਂ ਫਿਰ ਪੰਜੋਖਰਾ ਸਾਹਿਬ ਆ ਗਏ। ਪ੍ਰੇਮੀ ਸੰਗਤ ਦੀਆਂ ਬਹੁਤੀਆਂ ਬੇਨਤੀਆਂ ਕਰਨ ਤੋਂ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਥਾ ਆਰੰਭ ਕਰ ਦਿੱਤੀ। ਉਧਰੋਂ ਲੁਧਿਆਣੇ ਤੋਂ ਸੰਤ ਸੁੰਦਰ ਸਿੰਘ ਜੀ ਦਾ ਸਰੀਰ ਢਿੱਲਾ ਹੋਣ ਦੀ ਚਿੱਠੀ ਆ ਗਈ। ਇਉਂ ਆਪ ਜੀ ਲੁਧਿਆਣੇ ਆ ਕੇ ਕਈ ਦਿਨ ਸੰਤਾਂ ਦੇ ਪਾਸ ਹੀ ਰਹੇ। ਸਿੰਘਾਂ ਦੀ ਰਾਏ ਨਾਲ ਸੰਤ ਜੀ ਹਸਪਤਾਲ ਤੋਂ ਇੱਕ ਸਿੰਘ ਦੀ ਕੋਠੀ ਵਿੱਚ ਚਲੇ ਗਏ, ਜੋ ਬਾਹਰ ਖੇਤ ਵਿੱਚ ਸੀ। ਇੱਥੇ ਹੀ ਸੰਤ ਜੀ ਨੇ ਕਿਹਾ ਕਿ ਮੇਰਾ ਮੰਜਾ ਬਾਹਰ ਖੇਤ ਵਿੱਚ ਲੈ ਚੱਲੋ, ਕਾਦਰ ਦੀ ਕੁਦਰਤ ਵੇਖਣ ਨੂੰ ਮੇਰਾ ਚਿੱਤ ਕਰਦਾ ਹੈ। ਮਾਘ ਦਾ ਅਖੀਰ ਹੋਣ ਕਰਕੇ ਖੇਤਾਂ ਵਿੱਚ ਸਰ੍ਹੋਂ ਦੇ ਫੁੱਲ ਬਹੁਤ ਸਨ। ਉਹਨਾਂ ਨੂੰ ਵੇਖ ਕੇ ਸੰਤ ਜੀ ਅਚਰਜ ਰੂਪ ਦੇ ਵਿੱਚ ਕਹਿਣ ਲੱਗੇ, ਸਾਡੇ ਮਿੱਤਰਾਂ ਭਾਵ ਫੁੱਲਾਂ ਨੇ ਬਸੰਤੀ ਬਾਣਾ ਪਹਿਨ ਲਿਆ ਹੈ, ਹੁਣ ਅਸੀਂ ਵੀ ਪਹਿਨਾਂਗੇ। ਖਾਲਸਾ ਜੀ ਨੇ ਫੁੱਲਾਂ ਦਾ ਗੁਲਦਸਤਾ ਬਣਾ ਕੇ ਸੰਤ ਜੀ ਦੇ ਪਲੰਘ ਤੇ ਲਿਆ ਰੱਖਿਆ ਤੇ ਨਾਲ ਕੁਝ ਫੁੱਲ ਵੀ ਰੱਖ ਦਿੱਤੇ। ਸੰਤਾਂ ਨੇ ਉਹੀ ਫੁੱਲ ਚੁੱਕ ਕੇ ਖਾਲਸਾ ਜੀ ਦੇ ਸੀਸ ਤੇ ਰੱਖ ਦਿੱਤੇ ਤੇ ਕਿਹਾ, ਸਾਡਾ ਇਹੋ ਸਿਰੋਪਾਉ ਹੈ, ਅਸੀਂ ਤੈਨੂੰ ਸਭ ਕੁਝ ਦੇ ਦਿੱਤਾ ਹੈ। ਤੁਹਾਡਾ ਚਿੱਤ ਸਦਾ ਹੀ ਫੁੱਲਾਂ ਦੀ ਤਰ੍ਹਾਂ ਖਿੜਿਆ ਰਹੇਗਾ ਤੇ ਫੁੱਲਾਂ ਵਿਚਲੀ ਸੁਗੰਧੀ ਦੀ ਤਰ੍ਹਾਂ ਤੁਹਾਡੇ ਪਾਸੋਂ ਭਾਉ ਭਗਤੀ, ਗੁਰਮਤਿ ਸਿੱਖਿਆ ਦੀ ਸੁਗੰਧੀ ਸੰਗਤਾਂ ਨੂੰ ਸਦਾ ਹੀ ਆਉਂਦੀ ਰਹੇਗੀ। ਇੱਕ ਸਿੰਘ ਨੇ ਕਿਹਾ, ਤੁਸੀਂ ਕਹਿੰਦੇ ਹੋ ਕਿ ਮੈਂ ਆਪਣਾ ਸਾਰਾ ਕੁਝ ਤੈਨੂੰ ਦੇ ਦਿੱਤਾ, ਦੱਸੋ ਤੁਸੀਂ ਇਸ ਨੂੰ ਕੀ ਦਿੱਤਾ ਹੈ? ਤਾਂ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਜੀ ਕਹਿਣ ਲੱਗੇ, ਅਜੇ ਤਾਂ ਅਸੀਂ ਬਚਨ ਹੀ ਕੀਤਾ ਹੈ, ਜੋ ਕੁਝ ਅਸੀਂ ਇਸ ਨੂੰ ਦਿੱਤਾ ਹੈ ਉਸ ਦਾ ਤੁਹਾਨੂੰ ਥੋੜ੍ਹੇ ਸਮੇਂ ਬਾਅਦ ਆਪੇ ਹੀ ਪਤਾ ਲੱਗ ਜਾਵੇਗਾ। ਸੰਤ ਜੀ ਦੇ ਕਹੇ ਹੋਏ ਇਹ ਭਵਿੱਖਤ ਵਾਕ ਸਹੀ ਸਾਬਤ ਹੋਏ। ਜਿੱਡਾ ਵੱਡਾ ਸਿੰਘਾਂ ਦਾ ਜਥਾ ਲੈ ਕੇ ਖਾਲਸਾ ਜੀ ਵਿਚਰੇ, ਅੱਜ ਤੱਕ ਹੋਰ ਕਿਸੇ ਦੇ ਵਿਰਸੇ ਵਿੱਚ ਨਹੀਂ ਆਇਆ। ਲੁਧਿਆਣੇ ਤੋਂ ਆਪ ਜੀ ਫਿਰ ਬੋਪਾਰਾਏ ਕਲਾਂ ਆ ਗਏ। ਇੱਥੇ ਆ ਕੇ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਨੇ ਸਿੰਘਾਂ ਤੋਂ ਸ੍ਰੀ ਜਪੁਜੀ ਸਾਹਿਬ ਜੀ ਦੇ 1.25 ਲੱਖ ਪਾਠ ਕਰਵਾਏ। ਭੋਗ ਸਮੇਂ ਸੰਗਤਾਂ ਦਾ ਭਾਰੀ ਇਕੱਠ ਹੋਇਆ। ਉਸ ਵਕਤ ਸੰਤ ਸੁੰਦਰ ਸਿੰਘ ਜੀ ਨੇ ਕਿਹਾ ਕਿ ਕੋਈ ਸਿੰਘ ਸਾਨੂੰ 5 ਮਿੰਟਾਂ ਵਿੱਚ ਸ੍ਰੀ ਜਪੁਜੀ ਸਾਹਿਬ ਜੀ ਦਾ ਸਿਧਾਂਤ ਸੁਣਾਵੇ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਸੱਚੇ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਸਾਹਿਬ ਜੀ ਨੂੰ ਕਿਹਾ ਸੀ, ਸਾਨੂੰ ਘੋੜੇ ਤੇ ਚੜ੍ਹਦਿਆਂ ਚੜ੍ਹਦਿਆਂ ਸ਼ਬਦ ਹਜ਼ਾਰਿਆਂ ਦਾ ਪਾਠ ਸੁਣਾਓ, ਤਾਂ ਸੁਲਤਾਨੇ ਮੀਆਂ ਕਹਾਂ ਜੀਉ ਡਰਤ ਹੈ ਆਪਣਾ, ਇਹੋ ਤਾਨੋ ਮਾਇਆ ਪਾਹਿਆ ਆਦਿ ਪੜ੍ਹ ਕੇ ਸੁਣਾਇਆ ਸੀ।
ਸੰਤਾਂ ਦੇ ਕਹਿਣ ਤੋਂ ਹੋਰ ਤਾਂ ਕੋਈ ਸਿੰਘ ਨਾ ਬੋਲਿਆ, ਪਰ ਖਾਲਸਾ ਜੀ ਕਹਿਣ ਲੱਗੇ, ਜੀ ਜੇ ਆਪ ਜੀ ਆਗਿਆ ਕਰੋ ਤਾਂ ਮੈਂ ਕਵਿਤਾ ਦੁਆਰਾ ਸੁਣਾਵਾਂ। ਸੰਤ ਜੀ ਖੁਸ਼ ਹੋ ਕੇ ਕਹਿਣ ਲੱਗੇ, ਕਵਿਤਾ ਦੁਆਰਾ ਹੀ ਸੁਣਾਓ। ਬਚਨ ਮੰਨ ਕੇ ਆਪ ਜੀ ਨੇ 3.5 ਮਿੰਟਾਂ ਵਿੱਚ ਹੇਠ ਲਿਖੀ ਕਵਿਤਾ ਦੁਆਰਾ ਸ੍ਰੀ ਜਪੁਜੀ ਸਾਹਿਬ ਜੀ ਦਾ ਸਿਧਾਂਤ ਉਚਾਰਿਆ। ਕਬਿਤ ਤੇਰੀ ਕਿਰਪਾ ਸੇ। ਏਕ ਹੈ ਅਦੁੱਤੀ ਪ੍ਰਕਾਸ਼ਕ, ਹੈ ਸਤ ਸੋਈ, ਹੈ ਪ੍ਰਸਿੱਧ ਜਗ ਰਚਨੇ ਭੀ ਹਾਰ ਹੈ। ਪੂਰਨ ਨਿਡਰ ਵੈਰ ਨਹੀਂ ਤਿਸ ਨਾਲ ਕਿਸੇ, ਕਾਲ ਤੋਂ ਰਹਿਤ ਰੂਪ ਜੋਨ ਮੇਨਾ ਭਾਰ ਹੈ। ਸੁਤੇ ਪ੍ਰਕਾਸ਼ੀ ਅਤੇ ਚੇਤਨ ਆਨੰਦ ਰੂਪ, ਜਪਨ ਕੇ ਯੋਗ ਆਦਿ ਸੱਚ ਨਿਰਾਕਾਰ ਹੈ। ਸਤਯੁਗ ਆਦਿ ਵਿੱਚ ਏਕੋ ਹੀ ਵਿਆਪ ਰਿਹਾ, ਹੁਣ ਵੀ ਜ਼ਮਾਨੇ ਵਿੱਚ ਸੱਚਾ ਕਰਤਾਰ ਹੈ। ਅੱਗੇ ਨੂੰ ਵੀ ਹੋਸੀ ਕਰਤਾਰ ਏਕ ਜੋਤੀ ਰੂਪ, ਅਨੇਕ ਦ્વੈਤ ਬਿਨ ਜੋਈ ਨਿਰਾਧਾਰ ਹੈ। ਸੋਚਣ ਦੇ ਵਿੱਚ ਨਹੀਂ ਆਵਦਾ ਅਕਾਲ ਸੋਈ, ਸੋਚੀ ਜਾਓ ਭਾਵੇਂ ਕੋਈ ਲੱਖਾਂ ਹੀ ਕੇ ਵਾਰ ਹੈ। ਚੁੱਪ ਕਰੇ ਮਨ ਦੀ ਤਾਂ ਚੁੱਪ ਕਦੇ ਹੋਵਨੀ ਨਾ, ਤਾਂ ਤੇ ਸਮਦਮ ਇਹੋ ਕਰੈ ਦਰਕਾਰ ਹੈ। ਭੁੱਖਾ ਮਨ ਕਦੇ ਨਹੀਂ ਰੱਜਣਾ ਪਦਾਰਥਾਂ ਤੋਂ, ਤਾਂ ਤੇ ਭਾਉ ਵਿਰਾਗ ਧਰੋਂ ਇਹੋ ਸੁਖਕਾਰ ਹੈ। ਸਹਸ ਸਿਆਣਪਾਂ ਦੀ ਸਮਝ ਨਾ ਕੰਮ ਆਵੇ, ਕਰਕੇ ਵਿਵੇਕ ਇਹੋ ਧਾਰੋ ਉਪਦੇਸ਼ ਕੋ। ਪੂਰਨ ਪ੍ਰੇਮੀ ਅਤੇ ਧੱਕੇ ਅਧਿਕਾਰੀ ਬਣ, ਸੱਚੇ ਗੁਰਦੇਵ ਪਾਸ ਕਰੀਏ ਆਦੇਸ਼ ਕੋ। ਕਿਵੇਂ ਸਚਿਆਰਾ ਬਣੇ ਕੂੜ ਦੀ ਜੇ ਪਾਲ ਹਟੇ, ਕਿਵੇਂ ਹਟੇ ਪਾਲ ਇਹੋ ਕਰੋ ਲਵ ਲੇਸ ਕੋ। ਹੁਕਮ ਰਜਾਈ ਹੂੰ ਕੇ ਰਾਜ਼ੀ ਹੋਏ ਚੱਲਣਾ ਜੋ, ਹੋਵੇ ਸਚਿਆਰਾ ਟੁੱਟੇ ਕੂੜ ਦੀ ਹਮੇਸ਼ ਕੋ। ਆਦਿ ਪੌੜੀ ਵਿੱਚ ਗੁਰ ਮਹਾਵਾਕ ਰੂਪ ਸੱਚ, ਪੂਰਾ ਅਧਿਕਾਰੀ ਅਤੇ ਮੋਖ ਕੋ ਸਰੂਪ ਹੈ। ਦੂਸਰੀ ਉਚਾਰਾ ਈਸ ਹੁਕਮ ਬੇਅੰਤ ਅਹੇ, ਬੁਝ ਲੈ ਹੁਕਮ ਹਉ ਕਟ ਕੇ ਅਨੂਪ ਹੈ। ਤੀਸਰੀ ਬੇਅੰਤ ਤਾਣ ਪੁਰਾਣ ਸੋ ਬੇਅੰਤ ਗਾਏ, ਪੰਚ ਰਾਤਰ ਨੀਸਾਨ ਦਾਤ ਗਾਵਦਾ ਅਜੂਪ ਹੈ। ਗੁਣ ਗਾਵੈ ਸਾਖ ਜੋ ਅਸੰਗ ਸੋ ਪੁਰਖ ਕਹੇ, ਵਿਦਿਆ ਵਿਖਮ ਨਿਆਏ ਉਚਰੇ ਸੋ ਭੂਪ ਹੈ। ਗਾਵਦਾ ਹੈ ਸਾਜੇ ਤਨ ਖੇਹ ਮੇ ਮਿਲਾਏ ਦੇ ਏ, ਕਾਲਵਾਦੀ ਹੈ ਜੋ ਵਿਸੇਖਕ ਪਿਆਰਿਆ। ਜੀ ਅਕਰਮ ਅਧੀਨ ਹੋਏ ਪੂਰਬ ਮੀਮਾਸਾ ਕਹੈ, ਜੋਗ ਬਿਨਾ ਦੂਰ ਹੈ ਪਤੰਜਲ ਉਚਾਰਿਆ। ਹਾਜ਼ਰ ਹਜ਼ੂਰ ਜਾਣ ਗਾਵਦਾ ਵੇਦਾਂਤ ਇੱਕ, ਕਥਿਓ ਨ ਜਾਏ ਵੇ ਖਾਸ ਮੈਂ ਵਿਚਾਰਿਆ। ਸਾਚਾ ਹੈ ਸਾਹਿਬ ਭੇਟਾ ਨਾਮ ਦੀ ਹੀ ਪਾਸ ਹੋਏ, ਤਤ ਪਦ ਰੂਪ ਇਉ ਚੌਥੀ ਨਿਰਧਾਰਿਆ।
ਥਾਪਿਆ ਨਾ ਜਾਏ ਸੁਧ ਰੂਪ ਕੇ ਸਾਧਨ ਕਹੇ, ਗੁਰੂ ਕੇ ਲਖਨ ਸੋਈ ਮੈਂ ਲਖ ਆਪ ਕੋ। ਪੰਜਵੀਂ ਸੋ ਛੇਵੀਂ ਮੇ ਤੀਰਥ ਬਨੌਟੀ ਖੰਡੇ, ਹੋ ਨਿਹਕਾਮ ਮਤ ਵਿੱਚ ਪ੍ਰਤਾਪ ਕੋ। ਸਤਵੀਂ ਮੇ ਵੈਰਾਗ ਹੈ ਆਪ ਤੂੰ ਸਮਝ ਵੇਖ, ਨਜ਼ਰ ਤੋਂ ਬਿਨਾ ਸਹੇ ਦੂਖ ਅਰ ਤਾਪ ਕੋ। ਪੌੜੀਆਂ ਚੌਹਾਂ ਦੇ ਵਿੱਚ ਸ਼ਰਵਣ ਮਹਾਤਮ ਹੈ, ਮੰਨਨ ਕੋ ਚਾਹੋ ਵਿੱਚ ਕਹਿਆ ਅਲਾਪ ਕੋ। ਪੰਚ ਪ੍ਰਵਾਨ ਵਿੱਚ ਨਿਧਿਆਸਨ ਕੋ ਵਿਸ਼ਾ ਕਹੇ, 17ਵੀਂ ਦੇ ਵਿੱਚ ਜਾਪੋ ਸ਼ਾਂਤ ਕੀ ਅਨੰਤ ਹੈ। 18ਵੀਂ ਮੇ ਤਾਮਸੀ ਸ੍ਰਿਸ਼ਟੀ 10 ਬਹੁ ਰੰਗੀ, 19ਵੀਂ ਮੇ ਥਾਵ ਵੀ ਅਗੰਮ ਤੇ ਬੇਅੰਤ ਹੈ। ਚਾਰੋਂ ਮਹਾਵਾਕ ਕਹੇ ਪੂਰਬ ਅਰਧ ਪੂਰਾ, ਪਾਪਾ ਸੰਧੀ ਮੈਲ ਵਿੱਚ 20ਵੀਂ ਕਟੰਤ ਹੈ। ਤੀਰਥ ਤੇ ਦਾਨ ਔ ਸ਼ਰਵਨ ਮੰਨਨ ਕਹੇ, ਜਗ ਉਤਪਤੀ ਹੋਈ ਆਵਦਾ ਨ ਅੰਤ ਹੈ। 22 ਵਿੱਚ ਲੱਖਾਂ ਹੀ ਆਕਾਸ਼ ਤੇ ਪਤਾਲ ਦਸ, ਅੰਤ ਨਹੀਂ ਓੜਕ ਨੂੰ ਥੱਕ ਗਏ ਭਾਲ ਦੇ। ਹਰੀ ਦੇ ਮਿਲਣ ਤਾਈਂ ਸਦਾ ਹੀ ਸਿਫਤ ਕਰ, ਹੋਏ ਸੁਲਤਾਨ ਮਾਨ ਕੀੜੀ ਨਾ ਵੇਖਾਲ ਦੇ। ਅੰਤ ਤੋਂ ਬੇਅੰਤ ਦਾਤ ਅੰਤ ਸਤ ਹੂੰ ਕਾ ਨਹਿ, ਬਹੁਤਾ ਹੈ ਕਰਮ ਮੰਨੇ ਕੋਈ ਕਰ ਘਾਲ ਦੇ। 26 ਵਿੱਚ ਅਮੋਲਕ ਹੈ ਗੁਣ ਕਰਤਾਰ ਹੂੰ ਕੇ, ਗੋਪੀਆਂ ਤੇ ਕਾਨ ਆਖ ਅੰਤ ਨਹੀਂ ਡਾਲ ਦੇ। ਰੱਬੀ ਦਰਵਾਜ਼ਾ ਕਹੇ ਗਾਂਵਦੇ ਅਨੰਤ ਵਹੇ, ਮੇਲ ਦਾ ਨਦਰ ਜਹੇ ਕਰਦਾ ਅਕਾਲ ਹੈ। ਮੁੰਦਾ ਸੰਤੋਖ ਕਹਿਓ ਭੁਗਤ ਗਿਆਨ ਲਹੋ, ਏਕ ਤ੍ਰਿਗੁਣੀ ਰਹੋ ਆਦਿ ਪ੍ਰਤਿਪਾਲ ਹੈ। ਆਸਣ ਅਲੋਕ 10 ਇੱਕ ਦੂ ਜ਼ੁਬਾਨ ਲੱਖ, ਆਖਣ ਦਾ ਪ੍ਰੇਮ ਚਖ ਹੋਵਦਾ ਨਿਹਾਲ ਹੈ। 32 ਇਮ ਪੌੜੀ ਕਹੀ ਬ੍ਰਹਮ ਹੈ ਵਿਦਿਆ ਸਹੀ, 33 ਵਿੱਚ ਜ਼ੋਰ ਨਹੀਂ ਚੱਲਦਾ ਕੰਗਾਲ ਹੈ। ਰਾਤੀ ਰੁੱਤੀ ਵਿੱਚ ਧਰਮ ਖੰਡ ਕੋ ਵਖਾਨ ਹੋਏ, 35 ਵਿੱਚ ਗਿਆਨ ਹੋ ਕੋ ਖੰਡ ਪਹਿਚਾਨੀਏ। 36 ਵਿੱਚ ਆਖਿਆ ਆਨੰਦ ਹੈ ਸਰਮ ਖੰਡ, 37 ਵਿੱਚ ਕਰਮ ਕੇ ਖੰਡ ਅਨੁਮਾਨੀਏ। ਸੱਚਖੰਡ ਗੁਰਮੁਖ ਮਜ਼ਲ ਕਥਨ ਕਰ, ਕਥਨਾ ਹੈ ਕਰੜਾ ਸੋ ਸਾਰੋ ਜਿਮ ਮਾਨੀਏ। ਸਾਧਨ ਗਿਆਨ ਹੋ ਕੇ ਜਾਤ ਤੇ ਧੀਰਜ ਭਨ, ਹੋਵਦਾ ਨਿਹਾਲ ਰਿਦ ਜਾਹੇ ਨੇ ਵਸਾਨੀਏ। ਗੁਰੂ ਕੀ ਸਿਫਤ ਕਹੇ ਪਉਣ ਕੇ ਸਮਾਨ ਵਹੇ, ਧਰਮ ਹਜ਼ੂਰ ਨੇ ਕੀ ਬਦੀ ਪ੍ਰਕਾਸ਼ ਹੈ। ਨਾਮ ਕੋ ਧਿਆਏ ਜਿਨ ਹੰਗਤਾ ਅਭਾਵ ਕਰੀ, ਸੁਖ ਕੇ ਸਰੂਪ ਸੋਈ ਵਾਸ਼ਨਾ ਵਿਨਾਸ਼ ਹੈ। ਮੋਖੇ ਤਿਨਹੂ ਕੇ ਹੋਏ ਊਜਲ ਜਹਾਨ ਮਹੇ, ਕਿਤਨੀ ਹੀ ਦੁਨੀਆ ਕੀ ਬੰਦ ਸੇ ਖਲਾਸ ਹੈ। ਸਤਿਗੁਰੂ ਨਾਨਕ ਕੇ ਜਪ ਕੋ ਵਿਚਾਰ ਕਰ, ਸੀਸ ਕੋ ਝੁਕਾਏ ਮੇਰੀ ਨਮੋ ਸੁਖ ਰਾਸ ਹੈ।